ਰੈਡੀ। ਸਾਕਾ ਨੀਲਾ ਤਾਰਾ ਕਾਰਵਾਈ ਜੂਨ ਵਿੱਚ ਸ਼ੁਰੂ ਹੋਈ ਅਤੇ ਨਵੰਬਰ ਤੱਕ ਚੱਲਦੀ ਰਹੀ, ਜਦ ਦਰਬਾਰ ਸਾਹਿਬ ਉੱਤੇ ਹੋਏ ਫੌਜੀ ਹਮਲੇ ਕਾਰਨ ਰੋਹ ਵਿੱਚ ਆਏ ਨੌਜਵਾਨਾਂ ਅਤੇ ਉਹਨਾਂ ਦੇ ਹਿਮਾਇਤੀਆਂ ਨੂੰ ਖ਼ਤਮ ਕਰਨ ਲਈ ਅਖੀਰ ਸਿੱਖ ਕਤਲੇਆਮ ਦਾ ਹੁਕਮ ਦੇ ਦਿੱਤਾ ਗਿਆ। ਡੰਡੀ। ਇਸ ਦਰਮਿਆਨ ਹਜ਼ਾਰਾਂ ਜਾਂ ਲੱਖਾਂ ਨੌਜਵਾਨ ਘਰੋਂ ਚੁੱਕ ਕੇ ਲਾਪਤਾ ਕਰ ਦਿੱਤੇ ਗਏ ਅਤੇ ਉਹਨਾਂ ਦੀਆਂ ਲਾਸ਼ਾਂ ਵੀ ਘਰ ਵਾਲਿਆਂ ਨੂੰ ਦੇਣ ਦੀ ਬਜਾਏ ਗੁਪਤ ਢੰਗ ਨਾਲ ਅਗਨ ਭੇਟ ਕਰ ਦਿੱਤੀਆਂ ਗਈਆਂ। ਡੰਡੀ। ਦਰਜਨਾਂ ਕਮਿਸ਼ਨ ਬਣਾ ਕੇ ਸਿੱਖਾਂ ਦੇ ਅੱਥਰੂ ਪੂੰਝਣ ਦਾ ਯਤਨ ਕੀਤਾ ਗਿਆ ਅਤੇ ਵਾਅਦਾ ਕੀਤਾ ਗਿਆ ਕਿ ਹੁਣ ਛੇਤੀ ਹੀ ਸਾਰੇ ਦੋਸ਼ੀ ਫੜੇ ਜਾਣਗੇ ਅਤੇ ਉਹਨਾਂ ਨੂੰ ਫਾਂਸੀ ਦੇ ਦਿੱਤੀ ਜਾਏਗੀ, ਪਰ ਪੰਜਾਬ ਦੀ ਗੱਲ ਕਰ ਲਓ ਜਾਂ ਦਿੱਲੀ ਦੀ ਜਾਂ ਸਾਰੇ ਭਾਰਤ ਦੀ, ਕੋਈ ਨਹੀਂ ਫੜਿਆ ਗਿਆ। ਡੰਡੀ। ਪਾਰਲੀਮੈਂਟ ਵਿੱਚ ਕਿਸੇ ਸਰਕਾਰ ਨੇ ਅਫ਼ਸੋਸ ਦਾ ਇੱਕ ਛੋਟਾ ਜਿਹਾ ਮਤਾ ਪੇਸ਼ ਕਰਕੇ ਵੀ ਸਿੱਖਾਂ ਦੇ ਰੋਹ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਲਟਾ ਘੋਰ ਅਪਮਾਨ ਅਤੇ ਅੰਨ੍ਹਾ ਤਸ਼ੱਦਦ ਵੇਖ ਕੇ ਰੋਹ ਵਿੱਚ ਆਏ ਨੌਜਵਾਨਾਂ ਨੂੰ ਅੱਤਵਾਦੀ ਕਹਿ ਕੇ ਭੰਡਣਾ ਜਾਰੀ ਰੱਖਿਆ ਹੈ। ਡੰਡੀ। ਹਾਂ, ਹਿੰਦੁਸਤਾਨ ਦੀ ਤਾਂ ਇਹ ਰਵਾਇਤ ਹੀ ਸੀ ਕਿ ਵਿਦੇਸ਼ੀ ਜਰਵਾਣੇ ਇੱਥੇ ਆਉਂਦੇ, ਮੰਦਰਾਂ ਉੱਤੇ ਹਮਲਾ ਕਰਦੇ, ਮੰਦਰਾਂ ਵਿੱਚ ਪਏ ਮਾਇਆ ਦੇ ਢੇਰ ਚੁੱਕ ਕੇ ਲੈ ਜਾਂਦੇ, ਪਰ ਕੋਈ ਮਾਈ ਦਾ ਲਾਲ ਕੁਸਕਦਾ ਵੀ ਨਾ। ਡੰਡੀ। ਫਿਰ ਇੱਥੋਂ ਦੀਆਂ ਕੰਜਕਾਂ ਕੁੜੀਆਂ ਵੀ ਚੁੱਕ ਕੇ ਲੈ ਜਾਂਦੇ। ਡੰਡੀ। ਰੈਡੀ। ਸਭ ਵੇਖਦੇ ਰਹਿੰਦੇ, ਪਰ ਕੋਈ ਵੀ ਕੁਸਕਦਾ ਨਾ। ਡੰਡੀ। ਇਹੀ ਰਵਾਇਤ ਬਣ ਗਈ ਸੀ ਹਿੰਦੁਸਤਾਨ ਦੀ ਕਿ ਹਮਲਾਵਰ ਕੋਲ ਹਥਿਆਰ ਹਨ ਤਾਂ ਕਰ ਲੈਣ ਦਿਓ ਉਸ ਨੂੰ ਮਨਮਾਨੀ ਅਤੇ ਲੁੱਟ ਲੈਣ ਦਿਓ ਜੋ ਉਹ ਲੁੱਟਣ ਆਇਆ ਹੈ, ਪਰ ਆਪਣੇ ਆਪ ਨੂੰ ਖ਼ਤਰੇ ਵਿੱਚ ਨਾ ਪਾਓ। ਡੰਡੀ।
ਬਾਬਾ ਨਾਨਕ ਨੇ ਇਸ ਹਿੰਦੁਸਤਾਨੀ ਰਵਾਇਤ ਨੂੰ ਬੁਜ਼ਦਿਲੀ ਅਤੇ ਜਹਾਲਤ ਆਖਿਆ ਅਤੇ ਸ਼ਰੇਆਮ ਬਾਬਰ ਨੂੰ ਜਾਬਰ ਕਹਿ ਕੇ ਉਸ ਦੇ ਜ਼ੁਲਮਾਂ ਭਰੇ ਖੂਨ ਦੇ ਸੋਹਿਲੇ ਗਾ ਕੇ ਲੋਕਾਂ ਨੂੰ ਜਾਗਰਿਤ ਕੀਤਾ ਕਿ ਉਹ ਆਪਣੇ ਆਪ ਨੂੰ ਯਤੀਮ ਬਣਾ ਕੇ ਹਰ ਅਪਮਾਨ ਅਤੇ ਜ਼ੁਲਮ ਸਹਿੰਦੇ ਰਹਿਣ ਦੀ ਆਦਤ ਦਾ ਤਿਆਗ ਕਰਨ ਅਤੇ ਆਪਣੇ ਹੱਕਾਂ ਅਧਿਕਾਰਾਂ ਲਈ ਲੜਨ ਮਰਨ ਦੀ ਜਾਚ ਵੀ ਸਿੱਖਣ ਡੰਡੀ। ਉਸੇ ਬਾਬੇ ਨਾਨਕ ਦੀ ਸਿੱਖਿਆ ਦਾ ਪਾਲਣ ਕਰਦੇ ਹੋਏ ਸਿੱਖ ਨੌਜਵਾਨਾਂ ਨੇ ਦਰਬਾਰ ਸਾਹਿਬ ਵਿੱਚ ਸਿੱਖੀ ਦੇ ਅਪਮਾਨ ਨੂੰ ਆਪਣਾ ਅਪਮਾਨ ਸਮਝਿਆ ਅਤੇ ਉੱਚੀ ਆਵਾਜ਼ ਵਿੱਚ ਆਪਣਾ ਰੋਸ ਪ੍ਰਗਟਾਇਆ ਅਤੇ ਸ਼ਹੀਦੀਆਂ ਵੀ ਬੇਅੰਤ ਦਿੱਤੀਆਂ ਡੰਡੀ। ਬੇਕਸੂਰ ਨੌਜਵਾਨਾਂ ਨੂੰ ਘਰੋਂ ਚੁੱਕ ਕੇ ਲਾਪਤਾ ਕਰ ਦਿੱਤਾ ਜਾਂਦਾ ਰਿਹਾ ਅਤੇ ਮਾਂ-ਬਾਪ ਨੂੰ ਲਾਸ਼ ਤੱਕ ਨਾ ਸੌਂਪੀ ਜਾਂਦੀ ਡੰਡੀ। ਇਹ ਜ਼ੁਲਮ ਨਵੰਬਰ ਉੱਨੀ ਸੌ ਚੁਰਾਸੀ ਤੱਕ ਚੱਲਦਾ ਰਿਹਾ, ਜਦ ਹਰ ਰਾਜ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਉਹਨਾਂ ਦੇ ਗੁਰਦੁਆਰੇ ਅਤੇ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕੀਤਾ ਗਿਆ ਅਤੇ ਸਿੱਖ ਔਰਤਾਂ ਦੀ ਸ਼ਰੇਆਮ ਪੱਤ ਲੁੱਟੀ ਗਈ ਡੰਡੀ। ਇਸ ਤਰ੍ਹਾਂ ਦੁਸ਼ਮਣ ਦੇਸ਼ ਦੀਆਂ ਧਾੜਵੀ ਫੌਜਾਂ ਕਰਦੀਆਂ ਆਈਆਂ ਹਨ, ਪਰ ਲੋਕ ਰਾਜੀ ਦੇਸ਼ਾਂ ਵਿੱਚ ਨਹੀਂ।